ਆਪਾਂ ਪਹੁੰਚੇ ਨਿਲਾਮੀ ਦੇ ਵਿੱਚ, ਜੋ ਕਿ ਤੁਸੀਂ ਚਰਚਾ ਦੇ ਵਿੱਚ ਸੁਣਿਆ ਹੋਇਆ ਸੋਸ਼ਲ ਮੀਡੀਆ ਤੇ, ਸ਼੍ਰੀ ਰਾਮ ਵਾਲੇ ਕਰਵਾਉਣ ਜਾ ਰਹੇ ਨੇ ਨਿਲਾਮੀ। ਇਹ ਸੀਗੀ ਨਿਲਾਮੀ ਲੁਧਿਆਣੇ ਗਹੌਰ ਪਿੰਡ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ। ਵੀਡੀਓ ਵਿਖਾਉਣ ਦਾ ਮਕਸਦ ਪਹਿਲਾਂ ਤਾਂ ਆਪਣਾ ਇਹ ਸੀ ਵੀ ਉੱਥੇ ਸੰਦ ਆ ਜਿਹੜੇ ਕਿੰਨੇ ਕੁ ਸਾਫ਼ ਹੁੰਦੇ ਆ ਤੇ ਕਿੱਡੀ ਕੁ ਸੋਹਣੀ ਹਾਲਤ ਦੇ ਵਿੱਚ ਹੁੰਦੇ ਆ ਤੇ ਕਿੱਡੀ ਕੁ ਮਾੜੀ ਹਾਲਤ ਦੇ ਵਿੱਚ ਹੁੰਦੇ ਆ। ਬਹੁਤ ਜਾਣਿਆਂ ਦਾ ਇਹ ਕਹਿਣਾ ਸੀ ਵੀ ਜਿਹੜੇ ਸੰਦ ਆ ਉੱਥੇ ਖੋਰ ਹੁੰਦਾ, ਕੂੜਾ ਹੁੰਦਾ, ਕੋਈ ਕਿਸੇ ਕੰਮ ਦੇ ਨਹੀਂ ਹੁੰਦੇ, ਠੀਕ ਹੈ। ਤੇ ਆਪਾਂ ਇਹ ਕਲੀਅਰ ਕਰਨ ਦੇ ਲਈ ਵੀ ਲੋਕਾਂ ਨੂੰ ਕਲੀਅਰ ਕਰ ਸਕੀਏ ਆਪਾਂ, ਜੇ ਕਿਸੇ ਨੇ ਨਿਲਾਮੀ ਦੇ ਵਿੱਚੋਂ tractor, car, bus, truck, JCB, combine, motorcycle, auto ਜਾਂ ਹੋਰ ਵੀ ਬਹੁਤ ਸਾਰੇ ਸੰਦ ਸੀ ਜਿਹੜੇ ਕਮਰਸ਼ੀਅਲ ਵਹੀਕਲ ਸੀ, ਕਿਰਾਏ ਤੇ ਚਲਾਉਣ ਵਾਲੇ, ਟਿੱਪਰ ਵਗੈਰਾ ਵੀ ਸੀ। ਤੇ ਤੁਸੀਂ ਹਾਲਤ ਆ ਜਿਹੜੀ ਟਰੈਕਟਰਾਂ ਦੀ ਸੱਜਣੋ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਹੁਤ ਹੀ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਸੀ। ਨਵੇਂ ਮਾਡਲ ਸੀ, ਉੱਚੇ ਮਾਡਲ ਸੀ। ਨਵੇਂ ਮਾਡਲਾਂ ਨੇ ਤਾਂ ਸੋਹਣਾ ਤੇ ਨਵਾਂ ਹੋਣਾ ਹੀ ਸੀ। ਤੇ ਉਹਦੇ ਵਿੱਚ ਦੇਖਿਆ ਗਿਆ ਜਿਹੜੇ ਬਹੁਤ ਪੁਰਾਣੇ ਮਾਡਲ, ਨੀਵੇਂ ਮਾਡਲ ਵੀ ਖੜ੍ਹੇ ਸੀ, ਜਿਹੜੇ ਕਾਫੀ ਟਾਈਮ ਤੋਂ ਖੜ੍ਹੇ ਸੀ। ਤੇ ਉਹ ਟਰੈਕਟਰਾਂ ਦੀ ਹਾਲਤ ਵੀ ਬਹੁਤ ਸੋਹਣੀ ਸੀ, ਸਾਫ਼ ਸੀਗੇ ਇੰਜਣ, ਕੋਈ ਐ ਨਹੀਂ ਸੀ ਵੀ ਟਰੈਕਟਰ ਦਾ ਕੋਈ ਪਾਰਟ ਲੱਥਾ ਹੋਵੇ, ਕੋਈ ਪਾਰਟ ਨਹੀਂ ਸੀ ਲੱਥਾ। ਸਾਰਾ ਟਰੈਕਟਰ ਪ੍ਰੋਪਰ ਚੱਲਦੀ ਵਰਕਿੰਗ ਦੇ ਵਿੱਚ ਟਰੈਕਟਰ ਖੜ੍ਹੇ ਹੋਏ ਸੀ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਨਿਲਾਮੀ ਹੈ, ਨਿਲਾਮੀ ਦੇ ਵਿੱਚ ਜਾਂ ਐ ਵੀ ਟਰੈਕਟਰ ਖੜ੍ਹੇ ਤੋਂ ਟਾਇਰਾਂ ਦੀ ਹਵਾ ਜ਼ਰੂਰ ਆ ਵੀ ਧੁੱਪ ਗਰਮੀ ਦੇ ਨਾਲ ਨਿਕਲ ਜਾਂਦੀ ਆ ਹਵਾ। ਤੇ ਆ ਤੁਸੀਂ ਸਾਹਮਣੇ ਟਰੱਕ ਵੀ ਵੇਖੋ, ਟਰੱਕ ਕਿੱਡੀ ਸੋਹਣੀ ਕੰਡੀਸ਼ਨ ਦੇ ਵਿੱਚ ਆ। ਸੋਨਾਲੀਕਾ 50 ਦਾ ਜਮਾਂ ਨਵਾਂ, swaraj 744 FE ਕਿੱਡੀ ਸੋਹਣੀ ਕੰਡੀਸ਼ਨ ਦੇ ਵਿੱਚ, ਸਾਫ਼ ਲੁੱਕ ਦੇ ਵਿੱਚ ਪਿਆ ਹੋਇਆ। ਇਹਨਾਂ ਸਾਰੇ ਟਰੈਕਟਰਾਂ ਦੇ ਜਿਹੜੇ ਨਿਲਾਮੀ ਵਾਲੇ, ਇਹਨਾਂ ਤੇ ਟੋਕਨ ਲੱਗੇ ਹੋਏ ਆ। ਤੇ ਅਗਲੀ ਵੀਡੀਓ ਜਿਹੜੀ ਨਿਲਾਮੀ ਕਿੱਥੇ ਆਉਣ ਵਾਲੀ ਹੈ, ਕਦੋਂ ਆਊਗੀ, ਉਹਦਾ ਪਤਾ, ਐਡਰੈਸ ਸਾਰਾ ਕੁਝ ਆਪਾਂ ਲਿਖ ਕੇ ਵੀਡੀਓ ਦੇ ਵਿੱਚ ਜਾਂ ਪੇਜ ਦੇ ਵਿੱਚ ਪਾਵਾਂਗੇ। ਪੇਜ ਨੂੰ ਓਪਨ ਕਰਕੇ ਤੁਸੀਂ ਦੇਖ ਸਕੋਗੇ। ਤੇ ਜੇ ਪਹਿਲਾਂ ਜਾਣਕਾਰੀ ਲੈਣੀ ਹੈ, ਪਹਿਲਾਂ ਪਤਾ ਐਡਰੈਸ ਦੇਖਣਾ ਤੇ ਅਗਲੀ ਵਾਰੀ ਤੁਸੀਂ ਪਹੁੰਚਣਾ ਚਾਹੁੰਦੇ ਹੋ, ਪੇਜ ਨੂੰ ਫੋਲੋ ਦਾ ਬਟਨ ਦਬਾ ਕੇ ਫੋਲੋ ਕਰ ਲਓ ਤੇ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ। ਨਵਾਂ ਪੇਜ ਹੈ, ਸਪੋਰਟ ਕਰੋ। ਨਵੀਂ ਵੀਡੀਓ ਦੇ ਨਾਲ ਆਪਾਂ ਮਿਲਦੇ ਰਵਾਂਗੇ। ਇਹ ਟਰੈਕਟਰਾਂ ਤੁਸੀਂ ਵੇਖ ਸਕਦੇ ਹੋ, ਬੈਕ ਸਾਈਡ ਤੋਂ ਹਾਲਤ ਦੇਖ ਸਕਦੇ ਹੋ। ਤੇ ਇਹ ਪਹਿਲੇ ਪਾਰਟ ਦੇ ਵਿੱਚ ਕੁਝ ਟਰੈਕਟਰ ਪਾਏ ਹੋਣੇ ਤੇ ਸੈਕਿੰਡ ਪਾਰਟ ਆਪਾਂ ਜਿਹੜਾ ਨਿਲਾਮੀ ਵਾਲੇ ਟਰੈਕਟਰਾਂ ਦਾ ਉਹ ਵੀ ਪਾਵਾਂਗੇ ਜਲਦੀ। ਇੱਕ ਵਾਰੀ ਕੁਛ ਕੇ ਟਰੈਕਟਰ ਤੁਸੀਂ ਦੇਖੋ ਤੇ ਵੀਡੀਓ ਦੇ ਨਾਲ ਬਣੇ ਰਹੋ, ਪੇਜ ਦੇ ਨਾਲ ਬਣੇ ਰਹੋ। ਚੈਨਲ ਵੀ ਆਪਣਾ YouTube ਤੇ ਟ੍ਰੈਂਡਿੰਗ ਪੇਂਡੂ ਦੇ ਨਾਮ ਤੇ ਚੈਨਲ ਆ, ਉਹਨੂੰ ਕਰ ਲਿਓ ਸਬਸਕ੍ਰਾਈਬ, ਉਹਦੇ ਤੇ ਵੀ ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਇੰਸਟਾ ਤੇ Sandhu Sarb 93 ਨਾਮ ਤੇ ਆਪਣਾ ਪੇਜ ਹੈ, ਉਹਨੂੰ ਕਰ ਲਿਓ ਫੋਲੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਅਗਲੀ।